ਪੇਸ਼ ਹੈ ਸਾਡਾ ਟਿੱਡੀ ਬਦਮਾਸ਼। ਤੁਹਾਡਾ ਨਾਮ ਕੀ ਆ?
ਮੇਰਾ ਨਾਂ ਜੀ ਭੰਨਾ ਤੇਰੀ।
ਪੰਨਾ। ਜਾਂਦਾ ਜਾਂਦਾ ਕੋਈ ਪਾਣੀ ਪੀਣ ਲੱਗ ਗਿਆ। ਆਹ ਚੇਨੀ ਕਿੰਨੇ ਦੀ ਪਾਈ ਹੈ?
ਇਹ ਚੇਨੀ ਆਪਾਂ 25,000 ਦੀ ਪਾਈ ਆ।
ਮੈਨੂੰ ਤਾਂ 25 ਪੈਸੇ ਦੀ ਨੀ ਲੱਗਦੀ ਇਹ। ਸ਼ੌਂਕ ਦੇ ਵਿੱਚ ਐਸਾ ਕੰਮ ਨਾ ਕਰੋ ਜਿਹਦੇ ਨਾਲ ਭੰਨਾ ਤੇਰੀ ਹੋ ਜੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਤੇ ਅੱਜ ਤੁਹਾਨੂੰ ਮਿਲਾ ਰਹੇ ਹਾਂ ਧੂਰੀ ਦੇ ਇੱਕ ਬਹੁਤ ਹੀ ਖਾਸ ਬੰਦੇ ਨਾਲ, ਜੋ ਕਿ ਬਹੁਤ ਸਾਲਾਂ ਤੋਂ ਧੂਰੀ ਦੇ ਵਿੱਚ ਰਹਿ ਰਿਹਾ ਤੇ ਹੌਲੀ ਹੌਲੀ ਉਹ ਧੂਰੀ ਦੇ ਵਿੱਚ ਬਹੁਤ ਮਸ਼ਹੂਰ ਹੋ ਰਿਹਾ। ਤੁਹਾਨੂੰ ਇਹਨਾਂ ਬਾਰੇ ਸਾਰੀ ਅਸੀਂ ਇਹਨਾਂ ਦੀ ਜ਼ਿੰਦਗੀ ਬਾਰੇ ਦੱਸਾਂਗੇ, ਇਹਨਾਂ ਨੇ ਕਿਵੇਂ ਕਿਵੇਂ ਕਿੱਥੇ ਕਿੱਥੇ ਮਸ਼ਹੂਰੀਅਤ ਹਾਸਲ ਕੀਤੀ ਤੇ ਕਿਸ ਤਰ੍ਹਾਂ ਮਸ਼ਹੂਰੀਅਤ ਹਾਸਲ ਕੀਤੀ ਆ। ਹਾਂਜੀ, welcome ਆਈ ਤੁਹਾਡਾ ਸਾਡੇ ਚੈਨਲ ਤੇ ਜੀ।
ਹਾਂਜੀ,
ਹਾਂਜੀ, ਸਾਨੂੰ ਦੱਸੋਗੇ ਤੁਹਾਡਾ ਨਾਮ ਕੀ ਆ?
ਮੇਰਾ ਨਾਂ ਜੀ ਭੰਨਾ ਤੇਰੀ।
ਪੰਨਾ ਤੇਰੀ। ਪਰ ਸਾਨੂੰ ਦੱਸਿਆ ਗਿਆ ਵੀ ਤੁਹਾਡਾ ਨਾਮ ਟਿੱਡੀ ਬਦਮਾਸ਼ ਹੈ।
ਨਹੀਂ, ਮੇਰਾ ਭੰਨਾ ਤੇਰੀ।
ਪੰਨਾ ਤੇਰੀ, ਠੀਕ ਹੈ ਜੀ। ਤੁਹਾਡਾ ਇਹ ਨਾਮ ਕਿੱਦਾਂ ਪਿਆ?
ਮੈਂ ਜਿਹੜਾ ਕੋਈ ਟੱਕਰਦਾ ਭੰਨਦਾ ਬਹੁਤ ਆ ਮੈਂ ਉਹਨੂੰ।
ਭੰਨ ਦਿੰਦੇ ਹੋ ਉਹਨੂੰ। ਅੱਛਾ, ਫਿਰ ਉਹਨੂੰ ਜੋੜਨ ਵਾਲਾ ਵੀ ਕੋਈ ਹੈਗਾ ਤੁਹਾਡੇ ਨਾਲ ਕਿ ਨਹੀਂ?
ਨਾ ਜੀ, ਆਪਾਂ ਏਦਾਂ ਭੰਨੀ ਦਾ ਕੋਈ ਜੁੜਨ ਵਾਲਾ ਕੰਮ ਨਹੀਂ ਹੁੰਦਾ।
ਤੁਸੀਂ ਸਾਨੂੰ ਇਹ ਦੱਸੋ ਵੀ ਤੁਸੀਂ ਮਸ਼ਹੂਰ ਕਿੱਦਾਂ ਹੋਏ ਧੂਰੀ ਦੇ ਵਿੱਚ?
ਆਪਾਂ ਮਸ਼ਹੂਰ ਹੋਏ ਜੀ ਪੈਗ ਲਾ ਕੇ।
ਪੈਗ ਲਾ ਕੇ।
ਪੈਗ ਲਾ ਕੇ ਆਪਾਂ ਭੰਨਦੇ ਸੀ ਬੰਦੇ ਨੂੰ।
ਅੱਛਾ, ਪੈਗ ਲਾ ਕੇ ਭੰਨ ਦਿੰਦੇ ਸੀ ਜੀ, ਤਾਂ ਕਰਕੇ ਮਸ਼ਹੂਰ ਹੋ ਗਏ।
ਜੀ, 4 ਪੈਗ।
ਕਿੰਨੇ ਪੈਗ ਲਾ ਕੇ ਭੰਨਦੇ? ਅੱਛਾ, ਚੌਥਾ ਪੈਗ ਲਾ ਕੇ ਤੇਰੀ ਬਾਹ ਫੜਨੀ। ਬਾਹ ਤਾਂ ਤੁਸੀਂ ਕਦੇ ਫੜੀ ਨਹੀਂ ਹੋਣੀ ਕਿਸੇ ਦੀ?
ਨਾ, ਆਪਾਂ ਗਲੀ ਫੜਦੇ ਸੀ,
ਗਲ ਫੜਦੇ ਸੀ, ਗਲ ਫੜ ਕੇ ਭੰਨ ਦਿੰਦੇ ਸੀ।
ਭੰਨ
ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਮੈਨੂੰ ਦੱਸੋ, ਅਗਰ ਤੁਸੀਂ ਕਿਸੇ ਨੂੰ ਭੰਨ ਦਿੰਦੇ ਸੀ ਫਿਰ ਤੁਹਾਨੂੰ ਪੁਲਿਸ ਨਹੀਂ ਫੜਦੀ ਸੀ?
ਨਾ।
ਕਿਉਂ?
ਆਪਣਾ ਨਾਮ ਭੰਨਾ ਤੇਰੀ ਸੀ, ਭੰਨਾ ਤੇਰੀ ਸੀ ਨਾ। ਪੁਲਿਸ ਨੂੰ ਆਇਆ ਸੀ ਤੇ ਮੈਨੂੰ ਵੀ ਭੰਨੂ, ਉਹ ਤਾਂ ਨਹੀਂ ਮੈਨੂੰ ਫੜਦੀ ਸੀ।
ਅੱਛਾ, ਅੱਛਾ ਜੀ, ਇਹਨਾਂ ਦਾ ਇੰਨਾ ਖੌਫ ਹੈ ਕਿ ਪੁਲਿਸ ਵੀ ਇਹਨਾਂ ਤੋਂ ਡਰਦੀ ਹੈ। ਜਦੋਂ ਇਹ ਭੰਨ ਦਿੰਦੇ ਆ ਕਿਸੇ ਨੂੰ ਤਾਂ ਉਹਨਾਂ ਨੂੰ ਪਤਾ ਵੀ ਇਹਦਾ ਨਾਮ ਭੰਨਾ ਤੇਰੀ ਆ, ਇਹ ਚੱਕ ਦੂਗਾ ਸਾਨੂੰ ਵੀ।
ਕਿ ਚਕਾਊ
ਅੱਛਾ, ਤੁਸੀਂ ਐ ਦੱਸੋ ਸਾਨੂੰ ਵੀ ਤੁਸੀਂ ਰਸਤੇ 'ਚ ਜਾਂਦੇ ਕਿਸੇ ਨੂੰ ਵੀ ਭੰਨ ਦਿੰਦੇ ਸੀ ਜਾਂ ਫਿਰ ਕੋਈ ਦਿੱਕਤ ਲੱਗਦੀ ਤੁਹਾਨੂੰ, ਕੋਈ ਪਰੇਸ਼ਾਨੀ ਲੱਗਦੀ ਸੀ ਵੀ ਇਹ ਬੰਦੇ ਨੂੰ ਭੰਨਣਾ ਪੈਣਾ?
ਜਿਹੜਾ ਆਪਾਂ ਨੂੰ ਘੂਰਦਾ ਆਪਾਂ ਉਹਨੂੰ ਭੰਨ ਦਈਦਾ।
ਜਿਹੜਾ ਤੁਹਾਨੂੰ ਕੋਈ ਘੂਰਦਾ ਉਹਨੂੰ ਭੰਨ ਦਿੰਦਾ, ਬਸ ਇਹੀ ਰੀਜ਼ਨ ਆ ਜਾਂ ਕੋਈ ਹੋਰ ਵੀ ਆ ਕੋਈ?
ਨਹੀਂ ਨਹੀਂ, ਜਿਹੜਾ ਔਖਾ ਹੋ ਕੇ ਝਾਕਦਾ ਗਾ ਆਪਾਂ ਉਹਨੂੰ ਭੰਨੀ ਦਾ ਫਿਰ ਸਮਾਰ ਕੇ।
ਜਿਹੜਾ ਔਖੇ ਹੋ ਕੇ ਝਾਕਦਾ। ਠੀਕ ਆ। ਮੈਨੂੰ ਇਹ ਦੱਸੋ, ਤੁਹਾਨੂੰ ਔਖਾ ਹੋ ਕੇ ਕਿਉਂ ਝਾਕਦਾ ਕੋਈ? ਅਗਰ ਤੁਸੀਂ ਕੁਝ ਕਰਦੇ ਹੋਵੋਗੇ ਗਲਤ ਆ ਫਿਰ ਸੁਭਾਅ ਹੀ ਹੈ।
ਆਪਣਾ ਸੁਭਾਅ ਵੀ ਇਹ ਆ।
ਆਹ ਚੇਨੀ ਕਿੰਨੇ ਦੀ ਪਾਈ ਹੈ?
ਇਹ ਚੇਨੀ ਆਪਾਂ 25,000 ਦੀ ਪਾਈ ਆ।
25,000 ਦੀ। ਮੈਨੂੰ ਤਾਂ 25 ਪੈਸੇ ਦੀ ਨੀ ਲੱਗਦੀ ਇਹ।
ਚਲੋ, ਮੈਨੂੰ ਇਹ ਦੱਸੋ, ਤੁਸੀਂ ਕੰਮਕਾਰ ਕੀ ਕਰਦੇ ਹੋ?
ਕੰਮ ਕਾਰ ਵਿਹਲੇ।
ਹਾਂਜੀ ਮਿੱਤਰੋ, ਇਹ ਕੰਮ ਬਹੁਤ ਵਧੀਆ, ਲੱਗੇ ਰਹੋ ਵਿਹਲੇ, ਬਹੁਤ ਵਧੀਆ ਕੰਮ ਆ। ਚਲੋ, ਹਾਸੀਆਂ ਖੇਡੀਆਂ। ਮੈਨੂੰ ਇਹ ਦੱਸੋ, ਤੁਸੀਂ ਇੰਨੇ ਮਸ਼ਹੂਰ ਹੋ ਚੁੱਕੇ ਹੋ ਧੂਰੀ ਦੇ ਵਿੱਚ, ਤੇ ਤੁਸੀਂ ਕਦੇ ਇਹ ਨਹੀਂ ਸੋਚਿਆ ਵੀ ਮੈਂ ਯਾਰ ਇੰਨਾ ਮਸ਼ਹੂਰ ਹੋ ਗਿਆ, ਅਗਰ ਮੈਂ ਕੋਈ ਗਲਤ ਕੰਮ ਕਰੂੰਗਾ ਤਾਂ ਮੇਰੀ ਜ਼ਿੰਦਗੀ ਤੇ ਧੱਬਾ ਲੱਗ ਜੂਗਾ, ਲਾਈਫ ਤੇ ਧੱਬਾ ਲੱਗ ਜੂਗਾ?
ਨਹੀਂ, ਮੈਂ ਗਲਤ ਕੰਮ ਨਾਲ ਹੀ ਮਸ਼ਹੂਰ ਹੁੰਨਾ।
ਗਲਤ ਕੰਮ ਨਾਲ ਹੀ ਮਸ਼ਹੂਰ ਹੁੰਦਾ। ਇਹ ਤੁਹਾਡਾ ਚਾਅ ਆ, ਸ਼ੌਂਕ ਆ।
ਚਲੋ। ਸ਼ੌਂਕ।
ਠੀਕ ਆ ਬਾਈ, ਸਾਰਿਆਂ ਨੂੰ ਮੈਂ ਇੱਕ ਨਸੀਹਤ ਦੂੰਗਾ, ਸ਼ੌਂਕ ਦੇ ਵਿੱਚ ਐਸਾ ਕੰਮ ਨਾ ਕਰੋ ਜਿਹਦੇ ਨਾਲ ਭੰਨਾ ਤੇਰੀ ਹੋ ਜੇ।
ਲਿਟਣ ਲੱਗੇ।
ਸ਼ੌਂਕ ਦੇ ਵਿੱਚ ਕਦੇ ਵੀ ਇਹੋ ਜਿਹਾ ਕੰਮ ਨਾ ਕਰੋ ਭੰਨਾ ਤੇਰੀ ਵਾਲਾ, ਤੇ ਇਹੋ ਜਿਹੇ ਭੰਨਾ ਤੇਰੀ ਵਾਲੇ ਤੋਂ ਬਚ ਕੇ ਰਹੋ।
ਤੇ ਬੰਦੇ ਤੋਂ ਬਚ ਕੇ ਰਹੋ।
ਤੇ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਡੇ ਚੈਨਲ ਤੇ ਆਏ, ਸਾਡੇ ਦਰਸ਼ਕਾਂ ਦਾ ਐਂਟਰਟੇਨਮੈਂਟ ਕੀਤਾ, ਤੇ ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਊਗਾ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਅਗਰ ਤੁਹਾਨੂੰ ਹੋਰ ਨਵੀਂ ਨਵੀਆਂ ਵੀਡੀਓ ਦੇਖਣੀਆਂ ਨੇ ਸਾਡੇ ਚੈਨਲ ਤੇ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਜ਼ਰੂਰ ਦੱਬ ਦਿਓ।
ਦਵਾ।
ਠੀਕ ਹੈ ਜੀ, Okay, thank you.
ਓਕੇ।